ਹਾਂਜੀ ਦੋਸਤੋ, ਆਪਾਂ ਫਾਈਨਲੀ ਪਹੁੰਚ ਚੁੱਕੇ ਹਾਂ ਪੀਰ ਨਿਗਾਹੇ ਤੇ ਇੱਥੋਂ ਆਪਾਂ ਮੱਥਾ ਟੇਕਾਂਗੇ ਸੁਬਾਹ ਸੁਬਾਹ ਮੱਥਾ ਟੇਕ ਕੇ ਹੁਣ ਆਪਾਂ ਘੁੰਮਦੇ ਫਿਰਦੇ ਹਾਂ। ਤੁਹਾਨੂੰ ਮੇਲਾ ਵਿਖਾਉਣੇ ਆ ਬਾਹਰ ਸਾਰਾ। ਮਨਿਆਰੀਆਂ ਬਹੁਤ ਭੀੜ ਹੋ ਚੁੱਕੀ ਆ ਤੇ ਸ਼ਾਮ ਨੂੰ ਉਦੋਂ ਵੀ ਜ਼ਿਆਦਾ ਹੋ ਜਾਣੀ ਆ। ਉਸ ਤੋਂ ਪਹਿਲਾਂ ਤੁਹਾਨੂੰ ਮੇਲਾ ਵਿਖਾਉਣੇ ਆ, ਫਿਰ ਮੱਥਾ ਟੇਕਾਂਗੇ ਸੁਬਾਹ ਇਸ਼ਨਾਨ ਪਾਣੀ ਕਰਕੇ ਬਾਕੀ ਤੁਹਾਨੂੰ ਮੇਲਾ ਵਿਖਾਉਣੇ ਆ ਤੇ ਬਹੁਤ ਆਨੰਦ ਆ ਰਿਹਾ। ਤੇ ਬਾਕੀ ਵਲੌਗ ਆਪਣਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ। ਇੱਧਰ ਛੱਤ ਦੇ ਉੱਪਰ ਸਾਰੀਆਂ ਸੰਗਤਾਂ ਨੇ ਦੀਵਾਨ ਸਜਾਏ ਹੋਏ ਆ। ਇੱਧਰ ਆਪਣੇ ਸਾਰੇ ਰਿਸ਼ਤੇਦਾਰ ਬੈਠੇ ਹੋਏ ਨੇ, ਸਾਰੇ ਪਰਿਵਾਰ ਫੈਮਿਲੀ। ਉਧਰ ਭਾਬੀ ਹਾਏ ਕਰ ਰਹੇ ਨੇ। ਬਾਕੀ ਤੁਹਾਨੂੰ ਮੇਲਾ ਦਿਖਾਉਣੇ ਆ। ਹਾਂਜੀ ਦੋਸਤੋ, ਭਾਬੀ ਬੋਲੋ ਬੋਲੋ, ਮੈਨੂੰ ਨਾ ਦੱਸ, ਉਧਰ ਦੱਸ,
ਆ ਸਮਾਨ ਪਾ ਕੇ ਆਉਣਾ ਸੀ ਰਵੀ। ਕਿਤੇ ਨਹੀਂ ਪਾਉਣ ਚੱਲੀ ਸੀਰਤ ਕਿੱਥੇ ਆ?
ਮੈਨੂੰ ਤਾਂ ਪਤਾ ਹੀ ਆ ਨਿਗਾਹੇ ਆਏ ਆਪਾਂ, ਉਧਰ ਦੱਸ ਉਹਨਾਂ ਨੂੰ ਆਪਾਂ ਕਿੱਥੇ। ਨਾ ਇੱਧਰ ਮੇਰੀ ਮਾਸੀ ਦਾ ਮੁੰਡਾ ਨਾਲ ਮਾਸੜ ਜੀ ਤੇ ਸਾਰੇ ਆ ਚੁੱਕੇ ਨੇ। ਤੇ ਬਾਕੀ ਪਹਿਲਾਂ ਆਪਾਂ ਇਸ਼ਨਾਨ, ਇੱਧਰ ਦੇਖੋ ਰੁਲਿਆ ਪਿਆ ਮੇਰੇ ਮਾਮੇ ਦਾ ਮੁੰਡਾ। ਤੇ ਬਾਕੀ ਤੁਹਾਨੂੰ ਆਪਾਂ ਇਸ਼ਨਾਨ ਪਾਣੀ ਕਰਨਾ, 10 ਮਿੰਟ ਰੈਸਟ ਕਰਕੇ ਇਸ਼ਨਾਨ ਪਾਣੀ ਕਰਕੇ ਫਿਰ ਮੱਥਾ ਮੁੱਥਾ ਟੇਕਾਂਗੇ ਆਪਾਂ। ਤੇ ਬਾਕੀ ਦਾ ਵਲੋਗ ਤੁਹਾਨੂੰ ਬਾਅਦ ਚ ਦਿਖਾਉਣੇ ਆ ਥੋੜੀ ਜਿਹੀ ਬ੍ਰੇਕ ਤੋਂ ਬਾਅਦ।
ਇੱਥੇ ਪ੍ਰਸ਼ਾਦ ਲਵਾਉਣਾ, ਆਪੋ ਆਪਣੇ ਬੱਚੇ ਸੰਭਾਲ ਕੇ ਰੱਖਣੇ ਆ, ਉਹਨੇ ਇੱਕ ਛੱਡਣੇ ਨਹੀਂਗੇ ਬੱਚੇ।
ਹਾਂਜੀ ਦੋਸਤੋ, ਆਪਾਂ ਹੁਣ ਚੱਲੇ ਆ ਮੇਲਾ ਘੁੰਮਣ, ਤੁਹਾਨੂੰ ਦਿਖਾਉਣੇ ਇੱਧਰ ਕਾਫੀ ਭੀੜ ਬਹੁਤ ਜ਼ਿਆਦਾ, ਸ਼ਾਮ ਪੈ ਚੁੱਕੀ ਆ।
ਜੇਬ ਕਟਰਿਆਂ ਤੋਂ ਬਚੋ, ਆਪੋ ਆਪਣੇ ਮੋਬਾਈਲ, ਗਹਿਣੇ, ਪਰਸ ਸੰਭਾਲ ਕੇ ਰੱਖੋ।
ਇਹ ਕਿੱਥੇ ਰੱਖਣਾ? ਇੱਧਰ ਮਨਿਆਰੀਆਂ ਦੁਕਾਨਾਂ ਆ ਗਈਆਂ, ਇੱਧਰ ਜੋ ਸਾਰੀਆਂ ਤੁਹਾਨੂੰ ਮਨਿਆਰੀਆਂ ਦਿਖਾਉਣੇ ਆ। ਤੇ ਇੱਧਰ ਚੰਡੋਲ ਲੱਗੇ ਹੋਏ ਪਿੱਛੇ ਬੈਕਗ੍ਰਾਉਂਡ ਸਾਰੇ ਟੈਡੀ ਬੀਅਰ। ਤੇ ਇੱਧਰ ਕਿਸ਼ਤੀ ਛੋਟੀ, ਇੱਧਰ ਵੱਡਾ ਚੰਡੋਲ, ਇੱਧਰ ਵੱਡਾ ਚੰਡੋਲ ਪਿਛਲੇ ਪਾਸੇ, ਉਧਰ ਵੱਡੀ ਕਿਸ਼ਤੀ ਲੱਗੀ ਹੋਈ ਆ। ਤੇ ਬਾਕੀ ਤੁਸੀਂ ਦੱਸਿਓ ਆਪਾਂ ਕਿੱਦਾਂ ਲੱਗ ਰਿਹਾ ਤੁਹਾਨੂੰ ਸਾਰਾ ਕੁਝ ਹਨਾ। ਮੇਲਾ ਬਹੁਤ ਘੈਂਟ ਲੱਗਾ, ਸ਼ਾਮ ਪਈ ਹੋਈ ਆ ਹਨਾ, ਤੇ ਥੋੜੇ ਟਾਈਮ ਬਾਅਦ ਹੀ ਹਨੇਰਾ ਹੋ ਜਾਣਾ ਹਨਾ। ਤੇ ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਪਹਿਲਾਂ ਦਿਖਾ ਦਈਏ ਵਲੌਗ, ਬਾਕੀ ਬਾਅਦ ਚ ਤਾਂ ਹਨੇਰਾ ਹੋ ਗਿਆ ਤੇ ਫਿਰ ਕੁਝ ਸਮਝ ਹੀ ਨਹੀਂ ਆਉਣੀ ਹਨਾ।
ਠੀਕ ਹੈ, ਮੇਰੀ ਬਣਾ ਦੇ।
ਤੇ ਇੱਧਰ ਹਾਂਜੀ ਜ਼ਰੂਰ ਜ਼ਰੂਰ। ਤੇ ਬਾਕੀ ਤੁਸੀਂ ਦੱਸੋ ਕਿੱਦਾਂ ਲੱਗ ਰਿਹਾ ਤੁਹਾਨੂੰ ਮੇਲੇ ਦਾ ਵਲੌਗ, ਤੇ ਜੇ ਸੋਹਣਾ ਲੱਗ ਰਿਹਾ ਲਾਈਕ ਕਮੈਂਟ ਸ਼ੇਅਰ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ। ਇੱਧਰ ਪਾਰਕਿੰਗ ਆ ਗਈ ਹੈ, ਇੱਧਰ ਬਾਈਕ ਦੀ ਪਾਰਕਿੰਗ, ਉਧਰ ਕਾਰਾਂ, ਜੀਪਾਂ, ਦੋ ਟਰੈਕਟਰ ਵਾਲੀਆਂ ਹਨਾ, ਉਹਨਾਂ ਦੀ ਪਾਰਕਿੰਗ ਆ। ਇੱਧਰ ਵੀ ਚੰਡੋਲ ਚੱਲ ਰਹੇ ਨੇ, ਕਿਸ਼ਤੀਆਂ।
ਮੈਂ ਪਹਿਲਾਂ ਤੁਹਾਨੂੰ ਗੇੜਾ ਕਢਾ ਦਈਏ ਸਾਰੇ ਹਨਾ ਮਿੱਕੀ ਮਾਊਸ ਤੇ ਹਨਾ। ਤੇ ਇੱਥੇ ਬਚਪਨ 'ਚ ਬਹੁਤ ਮੈਂ ਝੂਟੇ ਲਏ ਤੇ ਹੁਣ ਮੈਨੂੰ ਚੜਨ ਨਹੀਂ ਦਿੰਦੇ ਹਨਾ। ਕਹਿੰਦੇ ਤੂੰ ਨਿਆਣਾ ਨਹੀਂ, ਪਰ ਮੈਂ ਹੈਗਾ ਅਜੇ ਵੀ ਨਿਆਣਾ ਹਨਾ, ਪਰ ਮੈਨੂੰ ਚੜਨ ਨਹੀਂ ਦਿੰਦੇ ਇੱਥੇ ਹਨਾ। ਤੇ ਇੱਧਰ ਮਿੱਕੀ ਮਾਊਸ ਬੱਚੇ ਝੂਟ ਰਹੇ ਰਹੇ, ਮੇਰਾ ਵੀ ਜੀ ਕਰ ਰਿਹਾ ਉਹਨਾਂ ਨੂੰ ਦੇਖ ਕੇ ਝੂਟੇ ਲਾਵਾਂ ਮੈਂ ਵੀ, ਪਰ ਕੀ ਕਰਾਂ, ਮੈਨੂੰ ਚੜਨ ਨਹੀਂ ਦੇ ਰਹੇ ਹਨਾ। ਬੱਚੇ ਝੂਟੇ ਲੈ ਰਹੇ ਹਨਾ। ਤੇ ਇੱਧਰ ਨੰਨੇ ਮੁੰਨੇ ਬੱਚੇ। ਤੇ ਤੁਸੀਂ ਇੱਧਰ ਇੱਕ ਕਿਸ਼ਤੀ ਉੱਧਰ ਹੈਗੀ, ਉਹ ਪਰਲੇ ਪਾਸੇ, ਉਹ ਜਮਾ ਛੋਟੀ ਕਿਸ਼ਤੀ ਉੱਧਰ ਹਨਾ ਉੱਧਰ, ਤੇ ਇੱਧਰ ਜ਼ਿਆਦਾ ਵੱਡੀ ਆ ਹਨਾ। ਇੱਕ ਆ ਉੱਡਣ ਵਾਲਾ ਜਵਾਜ ਭੁੜਕਦੇ, ਇੱਥੇ ਵੀ ਮੈਨੂੰ ਚੜਨ ਨਹੀਂ ਦਿੰਦੇ ਹਨਾ। ਜੇਕਰ ਤੁਹਾਨੂੰ ਆਨੰਦ ਆ ਰਿਹਾ ਮੇਲੇ ਦਾ, ਮੇਲਾ ਘੁੰਮਣ ਦਾ ਨਜ਼ਾਰਾ, ਕਿਉਂਕਿ ਥੋੜ੍ਹਾ ਜਿਹਾ ਲੇਟ ਹੋ ਗਿਆ ਮੈਂ ਹਨਾ, ਥੋੜ੍ਹਾ ਟਾਈਮ ਨਾਲ ਸ਼ੂਟ ਕਰਨਾ ਚਾਹੀਦਾ ਸੀ ਹਨਾ ਮੈਨੂੰ, ਕਿਉਂਕਿ ਹੁਣ ਹਨੇਰਾ ਹੋ ਚੁੱਕਿਆ ਇਸ ਟਾਈਮ। ਤੇ ਇਸ ਤੋਂ ਪਹਿਲਾਂ ਜੇ ਮੈਂ ਸ਼ੂਟ ਕਰਦਾ ਤਾਂ ਵਧੀਆ ਲੱਗਣਾ ਸੀ ਹਨਾ। ਹੁਣ ਤਾਂ ਦਿਨ ਛਿਪ ਗਿਆ ਹੈ ਹਨਾ। ਤੇ ਓਏ ਕੂੰ ਕੂੰ ਕਿਹੜਾ ਦਿਨ ਛਿਪ ਗਿਆ, ਮੁੰਡੇ ਨਹੀਂ ਟਿਕਦੇ, ਤੁਹਾਨੂੰ ਪਤਾ ਹੀ ਹੈ ਨਾ ਸ਼ੈਤਾਨੀਆਂ ਕਰਨੋਂ। ਇੱਧਰ ਸੇਲ ਲੱਗੀ 20-20 ਰੁਪਏ ਦੀ, ਜੇ ਤੁਸੀਂ ਵੀ ਕੋਈ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਆਓ। ਤੇ।